ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਿੱਖ ਧਰਮ ਦੇ ਨਿਆਰੇਪਨ ਦੀ ਗੱਲ ਕਰਦਾ ਹੋਇਆ ਮੈਂ ਆਪਣੀਆਂ ਪਿਛਲੀਆਂ ਪੋਸਟਾਂ ਵਿੱਚ ਸਿੱਖ ਇਤਿਹਾਸ ਨੂੰ ਛੂੰਹਦਾ ਰਿਹਾ ਵਾਂ ਹਾਲੇ ਤੱਕ, ਕਿਉਂਕਿ ਸਿੱਖ ਇਤਿਹਾਸ ਜਿਹੜਾ ਹੈ, ਉਹਦੇ ਵਿੱਚ ਦੋ ਮਹੱਤਵਪੂਰਨ ਵਿਅਕਤੀ ਜੋ ਰੋਲ ਪਲੇ ਕਰਦੇ ਰਹੇ ਹਨ, ਉਹ ਹਨ ਸਾਡੇ ਸ਼ਹੀਦ ਤੇ ਸਾਡੇ ਸੂਝਵਾਨ ਆਗੂ। ਤੋ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਰਾਜ ਸਥਾਪਿਤ ਕਰਨ ਦੀ ਨੀਂਹ ਰੱਖ ਦਿੱਤੀ, ਤਾਂ ਉਸ ਤੋਂ ਬਾਅਦ ਮੁਗਲਾਂ ਦਾ ਗੁੱਸਾ ਜਿਹੜਾ ਸੀ, ਉਹ ਟੁੱਟ ਕੇ ਪੈ ਗਿਆ ਸਿੱਖਾਂ ਨੂੰ। ਉਹਨਾਂ ਨੇ ਖੂਬ ਉਹਨਾਂ ਨੂੰ ਮਾਰਨਾ ਸ਼ੁਰੂ ਕਰਤਾ, ਸ਼ਹੀਦੀਆਂ ਪ੍ਰਾਪਤ ਕਰਨ ਲੱਗੇ ਸਿੱਖ, ਉਹਨਾਂ ਦੇ ਸਿਰਾਂ ਦੇ ਮੁੱਲ ਪੈਣੇ ਸ਼ੁਰੂ ਹੋ ਗਏ। ਤੋ ਕੀ ਹੈ ਕਿ ਇਤਿਹਾਸ ਜਿਹੜਾ ਸੀ, ਉਹ ਜ਼ਿਆਦਾ ਸ਼ਹੀਦਾਂ ਵਾਲੇ ਪਾਸੇ ਚੱਲਦਾ ਗਿਆ। ਧਰਮ ਨੂੰ ਬਚਾਉਣ ਦੇ ਲਈ ਸਿੱਖਾਂ ਕੋਲ ਸ਼ਹੀਦੀਆਂ ਤੋਂ ਇਲਾਵਾ ਉਸ ਵੇਲੇ ਹਲੇ ਇੰਨੀ ਮਜ਼ਬੂਤੀ ਨਹੀਂ ਸੀ, ਕਿਉਂਕਿ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ ਔਰ ਸੈਨਾ ਜਿਹੜੀ ਸੀ ਉਹਨੇ ਬਣਾਈ ਸੀ, ਉਹ ਵੀ ਇੱਧਰ ਉੱਧਰ ਹੋ ਗਈ ਸੀ, ਹਥਿਆਰ ਵੀ ਬਹੁਤ ਜ਼ਿਆਦਾ ਨਹੀਂ ਸਨ। ਇਸ ਕਰਕੇ ਸ਼ਹੀਦ ਜਿਹੜੇ ਸਨ, ਉਹ ਵਾਹਿਗੁਰੂ ਦਾ ਨਾਮ ਲੈਂਦੇ ਹੋਏ ਭਾਣੇ ਵਿੱਚ ਸ਼ਹੀਦ ਹੁੰਦੇ ਗਏ, ਪਰ ਉਹਨਾਂ ਨੇ ਆਪਣਾ ਧਰਮ ਨਹੀਂ ਤਿਆਗਿਆ। ਇੱਕ ਸਮਾਂ ਵਿੱਚ ਐਸਾ ਆ ਗਿਆ ਜਦੋਂ ਮੁਗਲਾਂ ਨੂੰ ਲੱਗਿਆ, ਕਿਉਂਕਿ ਉਸ ਵੇਲੇ ਗਵਰਨਰ ਸੀ ਜ਼ਕਰੀਆ ਖਾਨ, ਜਿਹਦੇ ਬਾਰੇ ਮੈਂ ਦੱਸ ਚੁੱਕਾ ਵਾਂ, ਕਿ ਸਿੱਖਾਂ ਨਾਲ ਸੰਧੀ ਕੀਤੀ ਜਾਵੇ ਤਾਂ ਕਿ ਥੋੜ੍ਹੀ ਦੇਰ ਲਈ ਇਹਨਾਂ ਨੂੰ ਅਗਰ ਇਹਨਾਂ ਨੂੰ ਨਾ ਛੇੜਿਆ ਜਾਵੇ ਤਾਂ ਸ਼ਾਇਦ ਇਹ ਕਮਜ਼ੋਰ ਪੈ ਜਾਣ। ਤੇ ਉਸ ਵੇਲੇ ਉਹਨਾਂ ਨੇ ਜਿਹੜੀ ਦੀਵਾਨੀ ਦੀ ਪੇਸ਼ਕਸ਼ ਕੀਤੀ ਔਰ ਨਵਾਬ ਕਪੂਰ ਸਿੰਘ ਜੀ ਜਿਹੜੇ ਸਨ, ਉਹ ਨਵਾਬ ਬਣ ਗਏ। ਨਵਾਬ ਕਪੂਰ ਸਿੰਘ ਪਹਿਲਾ ਸਿੱਖ ਨੇਤਾ ਹੈ ਉਸ ਸਦੀ ਦਾ, ਜਿਹਨੇ ਕਿ ਸਿੱਖਾਂ ਦੇ ਵਿੱਚ ਮਜ਼ਬੂਤੀ ਲਿਆਉਣ ਦੇ ਲਈ ਫਿਰ ਕੋਸ਼ਿਸ਼ਾਂ ਕੀਤੀਆਂ ਔਰ ਉਹਨੇ ਉਹਨਾਂ 'ਚ ਕਾਫੀ ਜ਼ਿਆਦਾ ਮਜ਼ਬੂਤੀ ਇਸ ਤਰ੍ਹਾਂ ਲਿਆਂਦੀ ਕਿ ਜਿੰਨੇ ਵੀ ਦਲ ਬਿਖਰੇ ਹੋਏ ਸਨ, ਸਾਰਿਆਂ ਨੂੰ ਇਕੱਠਾ ਕੀਤਾ। ਦਲ ਖਾਲਸਾ ਬਣਾਉਣ ਦੇ ਲਈ ਤਰੁਣਾ ਦਲ, ਬੁੱਢਾ ਦਲ, ਜਿਹਦੀ ਮੈਂ ਗੱਲ ਕਰ ਚੁੱਕਾ ਵਾਂ, ਉਹ ਫਾਰਮ ਕੀਤੇ ਔਰ ਹੌਲੀ ਹੌਲੀ ਉਹਨਾਂ ਨੂੰ ਸ਼ਸਤਰ ਵਿਦਿਆ ਵਿੱਚ ਨਿਪੁੰਨ ਕੀਤਾ, ਕਿਉਂਕਿ ਹੁਣ ਉਹਨਾਂ ਨੂੰ ਪੈਸੇ ਵੀ ਆਉਣ ਲੱਗੇ ਸਨ, ਉਗਰਾਹੀ ਵੀ ਥੋੜ੍ਹੀ ਹੋਣ ਲੱਗੀ ਸੀ। ਇਸ ਕਰਕੇ ਉਹਨਾਂ ਨੇ ਆਪਣੇ ਆਪ ਨੂੰ ਮਜ਼ਬੂਤੀ ਜਿਹੜੀ ਸੀ ਉਹ ਬਖਸ਼ੀ। ਲੇਕਿਨ ਉਹ ਸਮਝੌਤਾ ਕੋਈ ਬਹੁਤ ਲੰਬਾ ਨਹੀਂ ਚੱਲਿਆ। 2 ਸਾਲ ਬਾਅਦ ਹੀ ਫਿਰ ਮੁਗਲਾਂ ਨੇ ਉਸ ਤਰ੍ਹਾਂ ਕਰਨਾ ਸ਼ੁਰੂ ਕਰਤਾ। ਫਿਰ ਸਿੰਘ ਸ਼ਹੀਦ ਹੋਣ ਲੱਗੇ, ਸ਼ਹੀਦੀਆਂ ਫਿਰ ਵੱਧ ਗਈਆਂ। ਇਸ ਕਰਕੇ ਸਿੰਘਾਂ ਦੇ ਲਈ ਹੁਣ ਸ਼ਹੀਦਾਂ ਤੋਂ ਇਲਾਵਾ ਇੱਕ ਦੂਸਰਾ ਫੈਕਟਰ ਇਹ ਸੀ ਕਿ ਕਿਸ ਤਰ੍ਹਾਂ ਅਸੀਂ ਆਪਣੇ ਰਾਜ ਦੀ ਸਥਾਪਨਾ ਵੱਲ ਵਧਣਾ ਹੈ, ਆਪਣੇ ਆਪ ਨੂੰ ਮਜ਼ਬੂਤ ਕਰਨਾ ਹੈ। ਉਹ ਮਜ਼ਬੂਤ ਕਰਨ ਦਾ ਜਿਹੜੀ ਕਿਰਿਆ ਚੱਲ ਰਹੀ ਸੀ, ਉਹਨੂੰ ਉਹ ਵਧਾਉਂਦੇ ਗਏ ਔਰ ਆਖਿਰ ਵਿੱਚ ਇੱਕ ਸਾਲ ਆਇਆ 1748। ਇਹ ਬੜਾ ਮਹੱਤਵਪੂਰਨ ਸਾਲ ਹੈ ਸਿੱਖ ਇਤਿਹਾਸ ਦਾ, 18ਵੀਂ ਸਦੀ ਦੇ ਸਿੱਖ ਇਤਿਹਾਸ ਦਾ।
ਉਦੋਂ ਨਵਾਬ ਕਪੂਰ ਸਿੰਘ ਦੋਨੋਂ ਦਲਾਂ ਨੂੰ, ਬੁੱਢਾ ਦਲ, ਤਰੁਣਾ ਦਲ ਨੂੰ ਕਾਫੀ ਮਜ਼ਬੂਤ ਕਰ ਚੁੱਕੇ ਸਨ। ਗਿਣਤੀ ਵਧਦੀ ਜਾ ਰਹੀ ਸੀ, ਉਹਨਾਂ ਨੂੰ ਸ਼ਸਤਰ ਵਿੱਦਿਆ ਵੀ ਸਿਖਾਈ ਜਾ ਚੁੱਕੀ ਸੀ ਔਰ ਧਰਮ ਸਥਾਨਾਂ ਦੇ ਜਿਹੜੇ ਸਨ ਪ੍ਰਬੰਧ ਜਿਹੜੇ ਸਨ, ਉਹਦੇ ਵਿੱਚ ਵੀ ਸੁਧਾਰ ਹੋ ਗਿਆ ਸੀ। ਤਾਂ 1748 ਵਿੱਚ ਜਦ ਇੰਨੀ ਮਜ਼ਬੂਤੀ ਆ ਗਈ ਸੀ, ਤਾਂ ਉਸ ਵੇਲੇ ਸਿੰਘਾਂ ਨੇ ਮੁਗਲਾਂ ਤੇ ਵੀ ਹਮਲੇ ਕਰਨੇ ਸ਼ੁਰੂ ਕਰ ਦਿੱਤੇ। ਜਿੱਥੇ ਉਹਨਾਂ ਨੂੰ ਮੌਕਾ ਮਿਲਦਾ ਸੀ, ਉੱਥੇ ਜਦੋਂ ਵੀ ਕੋਈ ਲੜਾਈ ਹੁੰਦੀ ਸੀ ਤਾਂ ਉੱਥੇ ਉਹਨਾਂ ਨਾਲ ਲੜ ਪੈਂਦੇ ਸਨ ਔਰ ਉਹਨਾਂ ਨੂੰ ਹਰਾ ਵੀ ਦਿੰਦੇ ਸਨ ਕਈ ਜਗ੍ਹਾ ਤੇ। ਮੈਂ ਖਾਸ ਕਰਕੇ 1748 ਦੇ ਮਾਰਚ ਦੇ ਮਹੀਨੇ ਦੀ ਗੱਲ ਕਰਾਂਗਾ। ਸਿੰਘਾਂ ਨੇ ਸੋਢਰਾ ਅਤੇ ਬਦਰਾ ਦੇ ਸਥਾਨਾਂ ਤੇ ਯੁੱਧ ਕੀਤੇ ਔਰ ਉਹਨਾਂ ਨੂੰ ਹਰਾਇਆ। ਔਰ ਇਹ ਨਹੀਂ, ਹਰਾ ਕੇ ਉਹਨਾਂ ਦਾ ਮੋਰਾਲ ਜਿਹੜਾ ਸੀ ਸਿੰਘਾਂ ਦਾ ਵੱਧ ਜਾਂਦਾ ਸੀ ਔਰ ਉਹਨਾਂ ਦਾ ਡਰ ਸੀ ਉਹ ਵੱਧਦਾ ਜਾ ਰਿਹਾ ਸੀ। ਜਦੋਂ ਵਿਦੇਸ਼ੀ ਵੀ ਆਉਣੇ ਸ਼ੁਰੂ ਹੋਏ, ਹਮਲੇ ਹੋਣੇ ਸ਼ੁਰੂ ਹੋ ਗਏ, ਤਾਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਸਿੰਘ ਆਪਣੇ ਆਪ ਵਿੱਚ ਸਿੱਖ ਜਿਹੜੇ ਨੇ ਉਹ ਪਾਵਰ ਨੇ, ਤਾਂ ਉਹਨਾਂ ਨੂੰ ਵੀ ਡਰ ਪੈਦਾ ਹੋ ਗਿਆ। ਤੇ ਇਸ ਕਰਕੇ ਹੁਣ ਸਿੰਘਾਂ ਲਈ ਦੋ ਦੁਸ਼ਮਣ ਸਨ, ਇੱਕ ਵਿਦੇਸ਼ੀ ਹਮਲੇ ਹੁੰਦੇ ਸਨ, ਇੱਕ ਅੰਦਰੋਂ ਮੁਗਲ ਸਰਕਾਰ ਜਿਹੜੀ ਸੀ, ਉਹਨਾਂ ਦੇ ਜਿਹੜੇ ਗਵਰਨਰ ਸਨ ਖਾਸ ਕਰਕੇ, ਉਹ ਇਹੋ ਜਿਹੀ ਗੱਲਾਂ ਉਹ ਜਿਹੜੀਆਂ ਕਰਦੇ ਸਨ ਕਿ ਸਿੰਘਾਂ ਨੂੰ ਜਿੰਨਾ ਤਕਲੀਫ ਦਿੱਤੀ ਜਾ ਸਕੇ ਦਿੱਤੀ ਜਾਵੇ। 1748 ਵਿੱਚ ਇੱਕ ਹੋਰ ਮਹੱਤਵਪੂਰਨ ਗੱਲ ਹੋਈ, ਉਹ ਇਹ ਕਿ ਜਦੋਂ ਮਾਰਚ ਦੇ ਮਹੀਨੇ ਵਿੱਚ ਵਿਸਾਖੀ ਤੇ ਸਿੰਘਾਂ ਦਾ ਵੱਡਾ ਇਕੱਠ ਹੋਇਆ, ਕਿਉਂਕਿ 1744 ਵਿੱਚ, 46 ਵਿੱਚ, ਇੱਕ ਸਾਲ ਪਹਿਲੇ ਮਤਲਬ, ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਜੀ ਨੇ 1747 ਵਿੱਚ ਮੱਸਾ ਰੰਗੜ ਦਾ ਜਦੋਂ ਸਿਰ ਵੱਢ ਦਿੱਤਾ, ਤਾਂ ਜਿੰਨੇ ਵੀ ਮੁਗਲ ਉੱਥੇ ਬੈਠੇ ਸਨ ਹਰਿਮੰਦਰ ਸਾਹਿਬ ਖਾਲੀ ਕਰ ਗਏ, ਭੱਜ ਗਏ। ਇਸ ਕਰਕੇ 1748 ਨੂੰ ਜਦੋਂ ਵੱਡਾ ਇਕੱਠ ਹੋਇਆ ਵਿਸਾਖੀ ਤੇ, ਹੁਣ ਸਿੰਘਾਂ ਕੋਲ ਤਾਕਤ ਸੀ, ਹੁਣ ਉਹਨਾਂ ਦਾ ਜਿਹੜਾ ਆਉਣ ਜਾਣ ਸੀ ਹਰਿਮੰਦਰ ਸਾਹਿਬ ਵੱਧ ਗਿਆ ਸੀ, ਕਿਉਂਕਿ ਹੁਣ ਮੁਗਲ ਉੱਥੇ ਨਹੀਂ ਸਨ। ਇਸ ਕਰਕੇ ਉਹਨਾਂ ਨੇ ਇੱਕ ਵੱਡਾ ਇਕੱਠ ਕੀਤਾ ਔਰ ਉਹਦੇ ਬੜੇ ਵੱਡੇ ਫੈਸਲੇ ਕੀਤੇ ਗਏ। ਵਿਸਾਖੀ ਜੋ ਬਹੁਤ ਵੱਡਾ ਸਰਬੱਤ ਖਾਲਸਾ ਬੁਲਾਇਆ, ਉਸ ਦੇ ਵਿੱਚ ਸਭ ਤੋਂ ਪਹਿਲਾ ਫੈਸਲਾ ਤਾਂ ਇਹ ਕੀਤਾ ਗਿਆ ਕਿ ਜਿਹੜੇ ਜਥੇ ਸਨ, ਦੋ ਗਰੁੱਪ ਸਨ, ਉਹਨਾਂ 'ਚ ਖਾਸ ਕਰਕੇ ਜਿਹੜਾ ਤਰੁਣਾ ਦਲ ਸੀ, ਉਹਦੇ 'ਚ ਬਹੁਤ ਜ਼ਿਆਦਾ ਯੰਗਸਟਰ ਅੱਗੇ ਆ ਗਏ ਸਨ ਔਰ ਗਿਣਤੀ ਉਹਨਾਂ ਦੀ ਇੰਨੀ ਵੱਧ ਗਈ ਸੀ ਕਿ ਉਹਨਾਂ ਨੂੰ ਉਹਨਾਂ ਨੇ ਫਿਰ ਵੱਡੇ ਇੱਕ ਨੰਬਰ ਵਧਾ ਕੇ ਗਰੁੱਪ ਜਿਹੜੇ ਸਨ ਹੋਰ ਬਣਾ ਲਏ ਔਰ 11 ਜਿਹੜੇ ਗਰੁੱਪ ਬਣੇ, 11 ਮਿਸਲਾਂ ਦੇ, ਅਲੱਗ-ਅਲੱਗ ਮਿਸਲਾਂ ਦੇ, ਜਿਹੜੇ ਕਿ ਬਾਅਦ 'ਚ 12 ਹੋ ਗਈਆਂ ਸਨ, ਉਹ ਉਹਨਾਂ ਨੇ ਫਾਰਮ ਕੀਤੀਆਂ। ਇਹਦੇ ਨਾਲ ਕੀ ਹੋਇਆ ਕਿ ਸਾਡੀ ਪੋਜੀਸ਼ਨ ਹੋਰ ਸਟਰੋਂਗ ਹੋ ਗਈ। ਔਰ ਫਿਰ ਜੱਸਾ ਸਿੰਘ ਆਹਲੂਵਾਲੀਆ ਨੇ ਸਰਬੱਤ ਖਾਲਸਾ ਦੇ ਵਿੱਚ ਇਹ ਅਨਾਉਂਸ ਕੀਤਾ ਗਿਆ ਕਿ ਜਿਹੜਾ ਹੁਣ ਦਲ ਖਾਲਸਾ ਹੈ, ਉਹਦਾ ਹੁਣ ਹੈੱਡ ਜਿਹੜਾ ਜੱਸਾ ਸਿੰਘ ਆਹਲੂਵਾਲੀਆ ਨੂੰ ਬਣਾਇਆ ਜਾਏਗਾ। ਤੇ ਜੱਸਾ ਸਿੰਘ ਆਹਲੂਵਾਲੀਆ ਇੱਕ ਹੋਰ ਲੀਡਰ ਜਿਹੜੇ ਸਨ, ਉਹ ਉੱਭਰ ਕੇ ਉੱਤੇ ਆ ਗਏ। ਔਰ ਉਸ ਤੋਂ ਬਾਅਦ ਜਦੋਂ ਸਿੰਘਾਂ ਦੀ ਪੋਜੀਸ਼ਨ ਸਟਰੋਂਗ ਹੋ ਗਈ, ਤਾਂ ਫਿਰ ਜਿਹੜੇ ਸਨ ਗਵਰਨਰ ਪੰਜਾਬ ਦੇ, ਉਹਨਾਂ ਨੇ ਫਿਰ ਆਪਣਾ ਉਹੀ ਰੂਪ ਦਿਖਾਣਾ ਸ਼ੁਰੂ ਕਰਤਾ। ਉਹ ਜਿਹੜਾ ਰੂਪ ਦਿਖਾਇਆ, ਔਰ ਖਾਸ ਕਰਕੇ ਜਿਹੜੇ ਬਾਹਰੋਂ ਜਿਹੜੇ ਵਿਦੇਸ਼ੀ ਵੀ ਆਏ, ਉਹਨਾਂ ਕਰਕੇ ਫਿਰ ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ ਵਾਪਰੇ ਔਰ ਕਈ ਤਰ੍ਹਾਂ ਸ਼ਹੀਦੀਆਂ ਹੋਈਆਂ। ਪਹਿਲੇ ਮੈਂ ਗੱਲ ਕਰਾਂਗਾ ਜਿਹੜੇ ਕਿ ਉਸ ਵੇਲੇ ਜਿਹੜੇ ਗਵਰਨਰ ਰਹੇ, ਜਿਹੜੇ ਕਿ ਖਾਸ ਕਰਕੇ ਲਾਹੌਰ ਦੇ ਗਵਰਨਰ, ਜਿਹੜੇ ਕਿ ਬਹੁਤ ਰੈਲੇਵੈਂਟ ਸਨ। ਮੈਂ ਦੱਸ ਚੁੱਕਾ ਵਾਂ ਕਿ ਜ਼ਕਰੀਆ ਖਾਨ ਦੇ ਵੇਲੇ ਬਹੁਤ ਜ਼ੁਲਮ ਹੋਏ, ਬੜੇ ਲੋਕਾਂ ਨੂੰ ਸ਼ਹੀਦ ਕੀਤਾ ਗਿਆ। ਭਾਈ ਤਾਰੂ ਸਿੰਘ ਵਗੈਰਾ ਦੀ ਸ਼ਹੀਦੀ ਬਾਰੇ ਦੱਸਦੇ ਹੋਏ ਮੈਂ ਤੁਹਾਨੂੰ ਦੱਸਿਆ ਕਿ ਉਹ ਸਾਰੀਆਂ ਸ਼ਹੀਦੀਆਂ ਉਹਦੇ ਸਮੇਂ 'ਚ ਹੋਈਆਂ। ਫਿਰ ਉਹਦਾ ਪੁੱਤਰ ਬਣ ਗਿਆ ਗਵਰਨਰ ਜਦੋਂ ਯਹੀਆ ਖਾਨ, ਉਹਦੇ ਸਮੇਂ ਵੀ ਉਹ ਪਾਲਿਸੀ ਚਾਲੂ ਰਹੀ। ਛੋਟਾ ਘੱਲੂਘਾਰਾ ਵੀ ਉਹਦੇ ਸਮੇਂ ਹੋਇਆ। ਮੈਂ ਘੱਲੂਘਾਰੇ ਬਾਰੇ ਆਪ ਜੀ ਨੂੰ ਬਾਅਦ 'ਚ ਦੱਸਾਂਗਾ। ਉਸ ਤੋਂ ਬਾਅਦ ਜਿਹੜਾ ਗਵਰਨਰ ਬਣਿਆ, ਉਹਦਾ ਨਾਮ ਸੀ ਮੀਰ ਮੰਨੂ। ਮੀਰ ਮੰਨੂ ਜਿਹੜਾ ਸੀ, ਉਹ ਵੈਸੇ ਤੇ ਸ਼ੁਰੂ ਸ਼ੁਰੂ 'ਚ ਉਹਨੇ, ਕਿਉਂਕਿ ਜ਼ਕਰੀਆ ਖਾਨ ਨੇ ਇੱਕ ਵਾਰੀ ਦੋਸਤੀ ਕਰਨ ਦੀ ਕੋਸ਼ਿਸ਼ ਕੀਤੀ ਸੀ ਸਿੱਖਾਂ ਨਾਲ ਔਰ ਉਹਨਾਂ ਨੂੰ ਨਵਾਬੀ ਬਖਸ਼ੀ ਸੀ, ਪਰ ਉਹ ਜਿਹੜਾ ਨਵਾਬੀ ਬਖਸ਼ੀ ਸੀ, ਉਹ 2 ਸਾਲ ਹੀ ਐਗਰੀਮੈਂਟ ਰਿਹਾ। 2 ਸਾਲ ਬਾਅਦ ਉਹਨੂੰ ਲੱਗਿਆ ਕਿ ਨਹੀਂ, ਇਹ ਸਿੱਖ ਜਿਹੜੇ ਮੇਰੇ ਕੰਟਰੋਲ 'ਚ ਨਹੀਂ ਆਣੇ, ਇਹ ਤੇ ਹੋਰ ਤਾਕਤਵਰ ਹੋਈ ਜਾ ਰਹੇ ਨੇ, ਤਾਂ ਉਹ ਐਗਰੀਮੈਂਟ ਖਤਮ ਹੋ ਗਿਆ। ਫਿਰ ਉਸ ਤਰ੍ਹਾਂ ਹੀ ਪਾਲਿਸੀ ਸ਼ੁਰੂ ਹੋ ਗਈ। ਤੋ ਜਿਹੜਾ ਮੀਰ ਮੰਨੂ ਸੀ, ਉਹਨੇ ਵੀ ਆ ਕੇ ਦੇਖਿਆ ਵੀ ਪਹਿਲੇ ਪਹਿਲੇ ਕਿ ਮੈਂ ਇਹਨਾਂ ਨਾਲ ਦੋਸਤੀ ਰੱਖਾਂ, ਸ਼ਾਇਦ ਇਹ ਠੀਕ ਹੋ ਜਾਣ ਜਾਂ ਦਬ ਜਾਣ ਆਪਣੇ ਆਪ ਹੀ। ਤੋ ਮੀਰ ਮੰਨੂ ਨੇ ਪਹਿਲੇ ਤਾਂ ਉਹਨਾਂ ਦੀ ਮਦਦ ਵੀ ਲਈ, ਕਿਉਂਕਿ ਜਿਹੜਾ ਕੌੜਾ ਮੱਲ ਸੀ, ਉਹਦੇ ਨਾਲ ਕੰਮ ਕਰ ਰਹੇ ਸਨ, ਜਿਹਨੂੰ ਅਸੀਂ ਆਪ ਕੌੜਾ ਮੱਲ ਜਿਹਨੂੰ ਕਹਿੰਦੇ ਹਾਂ, ਉਹ ਕੌੜਾ ਮੱਲ ਜੀ ਜਿਹੜੇ ਸਨ, ਉਹ ਸਿੱਖਾਂ ਦੇ ਹਮਾਇਤੀ ਸਨ। ਦੀਵਾਨ ਕੌੜਾ ਮੱਲ ਜੀ ਬਾਰੇ ਮੈਂ ਦੱਸਣਾ ਚਾਹਾਂਗਾ ਕਿ ਉਹ ਸਿੱਖਾਂ ਦੇ ਬਹੁਤ ਹਮਾਇਤੀ ਸੀਗੇ ਔਰ ਇਸ ਕਰਕੇ ਸਿੱਖ ਧਰਮ 'ਚ ਉਹਨਾਂ ਨੂੰ ਦੀਵਾਨ ਮਿੱਠਾ ਮੱਲ ਦੇ ਤੌਰ ਤੇ ਨਾਮ ਦੇ ਨਾਲ ਯਾਦ ਕੀਤਾ ਜਾਂਦਾ ਹੈ। ਜਦ ਤੱਕ ਉਹ ਸੀਗੇ, ਤਦ ਤੱਕ ਮੀਰ ਮੰਨੂ ਨੇ ਵੀ ਸਿੱਖਾਂ ਵੱਲ ਬੜਾ ਲਿਬਰਲ ਐਟੀਟਿਊਡ ਰੱਖਿਆ ਔਰ ਸਿੱਖਾਂ ਦੀ ਬਲਕਿ ਮਦਦ ਲਈ। ਇਹ ਦੀਵਾਨ ਕੌੜਾ ਮੱਲ ਜੀ ਕਰਕੇ ਹੀ ਸੀਗਾ ਕਿ ਸਿੱਖ ਜਿਹੜੇ ਸਨ, ਉਹ ਮੁਲਤਾਨ ਦੇ ਨਾਲ ਜਦੋਂ ਯੁੱਧ ਹੋਇਆ ਲਾਹੌਰ ਸੈਨਾ ਦਾ, ਤਾਂ ਸ਼ਾਹ ਨਵਾਜ਼ ਖਾਨ ਦੀ ਰਹਿਨੁਮਾਈ ਹੇਠ ਹੋਇਆ ਸੀ, ਤਾਂ ਉਹਨੂੰ ਸਿੱਖਾਂ ਨੇ ਇਹਨਾਂ ਦਾ ਸਾਥ ਦਿੱਤਾ ਮੀਰ ਮੰਨੂ ਦੀ ਫੌਜ ਦਾ, ਔਰ ਮੁਲਤਾਨ ਦਾ ਇਲਾਕਾ ਜਿੱਤ ਕੇ ਉਹਨੂੰ ਦਿੱਤਾ। ਨਾਦਰ ਸ਼ਾਹ ਦਾ ਮੈਂ ਦੱਸ ਹੀ ਚੁੱਕਾ ਵਾਂ ਕਿ ਉਸ ਤੋਂ ਬਾਅਦ ਨਾਦਰ ਸ਼ਾਹ ਦੀ ਉੱਥੇ ਮੌਤ ਹੋ ਗਈ, ਅਫਗਾਨਿਸਤਾਨ 'ਚ ਉਹਦਾ ਕਤਲ ਹੋ ਗਿਆ ਸੀ। ਅਬਦਾਲੀ ਨੇ ਫਿਰ ਰਾਜਪਾਟ ਸੰਭਾਲ ਲਿਆ ਸੀ ਔਰ ਅਬਦਾਲੀ ਨੇ ਵੀ ਹਿੰਦੁਸਤਾਨ ਤੇ ਹਮਲੇ ਸ਼ੁਰੂ ਕਰਤੇ ਔਰ 10 ਹਮਲੇ ਉਹਨੇ ਕੀਤੇ। ਇੱਕ ਹਮਲੇ ਦੌਰਾਨ ਜਦੋਂ ਮੀਰ ਮੰਨੂ ਨੇ ਸਿੱਖਾਂ ਦੀ ਮਦਦ ਮੰਗੀ ਕੌੜਾ ਮੱਲ ਜੀ ਦੇ ਰਾਹੀਂ, ਤਾਂ ਸਿੱਖਾਂ ਨੇ ਉਹਦੀ ਮਦਦ ਵੀ ਕੀਤੀ। ਇਹ ਨਹੀਂ, ਇੱਕ ਹੋਰ ਯੁੱਧ ਵਿੱਚ ਵੀ ਉਹਨਾਂ ਨੇ ਮਦਦ ਕੀਤੀ ਔਰ ਉਹਨਾਂ ਨੇ ਜਿਹੜਾ ਸੀ ਉਹ ਇਲਾਕਾ ਜਿਹੜਾ ਸੀ ਮੀਰ ਮੰਨੂ ਲਈ ਜਿੱਤਿਆ।
ਉਹ ਇਹ ਜਦੋਂ ਮਦਦ ਕਰਤੀ ਤੇ ਜਿਹੜਾ ਬੀਰ ਬਲਵੰਤ ਸਿੰਘ ਨੂੰ ਜਦੋਂ ਲੱਗਿਆ ਕਿ ਮੇਰਾ ਹੁਣ ਕੰਮ ਹੋ ਗਿਆ ਹੈ ਤੇ ਹੁਣ ਮੈਂ ਇਹਨਾਂ ਨੂੰ ਦਬਾਉਣਾ ਹੈ, ਤਾਂ ਉਹਨੇ ਸਭ ਤੋਂ ਜ਼ਿਆਦਾ ਘਾਤਕ ਹਮਲੇ ਸ਼ੁਰੂ ਕਰ ਦਿੱਤੇ ਸਿੱਖਾਂ ਦੇ ਉੱਤੇ। ਔਰ ਉਸ ਵੇਲੇ ਅਬਦਾਲੀ ਦੇ ਹਮਲੇ ਵੀ ਤੇਜ਼ ਹੋ ਗਏ, ਉਹ ਵੀ ਆਂਦਾ ਰਿਹਾ। ਤਾਂ ਸਿੱਖਾਂ ਨੂੰ ਜਿੱਥੇ ਅਬਦਾਲੀ ਨੂੰ ਫੇਸ ਕਰਨਾ ਪੈਂਦਾ ਸੀ, ਉੱਥੇ ਨਾਲ ਹੀ ਮੁਗਲ ਸਾਮਰਾਜ ਦੇ ਇਹ ਗਵਰਨਰ ਨੂੰ ਦੀਆਂ ਫੌਜਾਂ ਨੂੰ ਫੇਸ ਕਰਨਾ ਪੈਂਦਾ ਸੀ। ਇਧਰ ਸਿੱਖਾਂ ਦੇ ਵਿੱਚ ਮੈਂ ਦੱਸਿਆ ਕਿ ਜਦੋਂ ਨਵਾਬ ਕਪੂਰ ਸਿੰਘ ਨੇ ਆ ਕੇ ਸਿੱਖਾਂ ਦੀ ਸਥਿਤੀ ਬੜੀ ਮਜ਼ਬੂਤ ਕੀਤੀ, ਔਰ ਜਦ ਨਵਾਬ ਕਪੂਰ ਸਿੰਘ ਦੀ 1748 ਵਿੱਚ ਜਦੋਂ ਉਹਨਾਂ ਨੇ ਮਿਸਲਾਂ ਬਣਾ ਦਿੱਤੀਆਂ ਔਰ ਸਿੱਖ ਜਿਹੜੇ ਸੀ ਉਹਨਾਂ ਨੇ ਗਰੁੱਪਸ ਬਣਾ ਦਿੱਤੇ ਗਏ ਔਰ ਉਹਨਾਂ ਨੂੰ ਇੱਕ ਡਿਸਪਲਿਨ ਦੇ ਵਿੱਚ ਰੱਖਣ ਦੀ ਪੂਰੀ ਕੋਸ਼ਿਸ਼ ਕੀਤੀ, ਤਾਂ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਚਾਰਜ ਸੀ ਮਹਾਰਾਜ ਜਿਹੜਾ ਸੀ ਜੱਸਾ ਸਿੰਘ ਆਹਲੂਵਾਲੀਆ ਨੂੰ ਦਿੱਤਾ ਗਿਆ। ਜੱਸਾ ਸਿੰਘ ਆਹਲੂਵਾਲੀਆ ਸਿੱਖ ਕੌਮ ਦਾ ਇੱਕ ਮਹਾਨ ਜਰਨੈਲ, ਇੱਕ ਮਹਾਨ ਸ਼ਖਸੀਅਤ ਹੈ, ਜਿਹਦੇ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ। ਜੱਸਾ ਸਿੰਘ ਆਹਲੂਵਾਲੀਆ ਦਾ ਜਨਮ 3 ਮਈ 1718 ਨੂੰ ਹੋਇਆ ਸੀ ਅਲੂ ਵਿਲੇਜ ਵਿੱਚ। ਇੱਕ ਪਿੰਡ ਹੈ ਅਲੂ, ਲਾਹੌਰ ਦੇ ਵਿੱਚ ਹੈ, ਲਾਹੌਰ ਦੇ ਕੋਲ ਹੈ, ਉੱਥੇ ਪੈਦਾ ਹੋਇਆ ਸੀ। ਇਸ ਕਰਕੇ ਬਾਅਦ 'ਚ ਉਹਨਾਂ ਨੇ ਅਲੂਵਾਲੀਆ ਕਹਿਲਾਏ ਜਾਣ ਲੱਗੇ ਔਰ ਜਿਹੜੀ ਮਿਸਲ ਦੇ ਸਰਦਾਰ ਬਣੇ, ਉਹ ਮਿਸਲ ਵੀ ਅਹਲੂਵਾਲੀਆ ਮਿਸਲ ਹੋਈ। ਜੱਸਾ ਸਿੰਘ ਆਹਲੂਵਾਲੀਆ ਦਾ ਬਚਪਨ ਜਿਹੜਾ ਸੀ, ਉਹ ਜ਼ਿਆਦਾ ਮਾਤਾ ਸੁੰਦਰੀ ਜੀ ਦੀ ਦੇਖ ਰੇਖ 'ਚ ਬੀਤਿਆ ਦਿੱਲੀ। ਔਰ ਜਦੋਂ ਜਿਉਂ ਵੱਡੇ ਹੋਏ ਤਾਂ ਉਹਨਾਂ ਨੇ ਪੰਜਾਬ ਉਹਨਾਂ ਨੂੰ ਭੇਜਿਆ। ਉਸ ਵੇਲੇ ਫਿਰ ਉਹਨਾਂ ਦੇ ਸੰਪਰਕ ਵਿੱਚ ਆ ਗਏ ਨਵਾਬ ਕਪੂਰ ਸਿੰਘ ਜੀ ਦੇ, ਔਰ ਨਵਾਬ ਕਪੂਰ ਸਿੰਘ ਜੀ ਨੇ ਵੀ ਉਹਨਾਂ ਨੂੰ ਰਹਿਨੁਮਾਈ ਕੀਤੀ ਔਰ ਬਾਅਦ 'ਚ ਉਹਨਾਂ ਨੂੰ ਇਸ ਯੋਗ ਸਮਝਦੇ ਹੋਏ ਦਲ ਖਾਲਸਾ ਦਾ ਇੰਚਾਰਜ ਹੈਡ ਉਹਨਾਂ ਨੂੰ ਬਣਾ ਦਿੱਤਾ ਗਿਆ। ਉਹਨਾਂ ਦੀਆਂ ਜਿਹੜੀਆਂ ਅਚੀਵਮੈਂਟਸ ਨੇ ਜੱਸਾ ਸਿੰਘ ਆਹਲੂਵਾਲੀਆ ਦੀਆਂ, ਉਹ ਆਪਣੇ ਆਪ ਵਿੱਚ ਇੱਕ ਇਤਿਹਾਸ ਹਨ। ਉਹਨਾਂ ਨੇ 1700, ਹਾਲੇ ਉਹ 21 ਸਾਲ ਦੇ ਸਨ ਜਦੋਂ ਕਿ ਨਾਦਰ ਸ਼ਾਹ ਲੜਕੀਆਂ ਨੂੰ ਲੈ ਗਿਆ ਸੀ। ਉਹਦੇ ਛੁਡਾਉਣ ਦੇ ਵਿੱਚ ਜਦੋਂ ਸਿੱਖਾਂ ਨੇ ਉਹਨਾਂ ਨੂੰ ਛੁਡਾਇਆ ਤਾਂ ਉਸ ਵੇਲੇ ਵੀ ਜੱਸਾ ਸਿੰਘ ਆਹਲੂਵਾਲੀਆ ਨੇ ਬੜਾ ਪ੍ਰੋਮੀਨੈਂਟ ਰੋਲ ਪਲੇ ਕੀਤਾ, ਲੜੇ। ਔਰ ਬਾਅਦ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ, ਇਹ ਇਤਿਹਾਸ ਦੀ ਇੱਕ ਬਹੁਤ ਮਸ਼ਹੂਰ ਘਟਨਾ ਹੈ ਕਿ 2200 ਇਸਤਰੀਆਂ ਨੂੰ ਲੈ ਕੇ ਜਾ ਰਿਹਾ ਸੀ ਸਾਡੇ ਦੇਸ਼ ਦੀਆਂ ਨੂੰ, ਜਦੋਂ ਉਹਨੇ ਮਰਾਠਿਆਂ ਨੂੰ ਹਰਾਇਆ 1761 ਵਿੱਚ ਤੀਸਰੀ ਪਾਣੀਪਤ ਦੀ ਲੜਾਈ ਵਿੱਚ, ਤਾਂ ਉਸ ਵੇਲੇ ਵੀ ਜੱਸਾ ਸਿੰਘ ਆਹਲੂਵਾਲੀਆ ਨੇ ਉਹ 2200 ਇਸਤਰੀਆਂ ਨੂੰ ਛੁਡਾਇਆ, ਛੁਡਾ ਕੇ ਸਭ ਨੂੰ ਆਪਣੇ ਆਪਣੇ ਘਰਾਂ 'ਚ ਭੇਜਿਆ, ਕਿਉਂਕਿ ਸਿੱਖ ਧਰਮ ਦਾ ਇਹ ਅਸੂਲ ਸੀ ਕਿ ਕਿਸੇ ਵੀ ਇਸਤਰੀ ਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਨੁਕਸਾਨ ਨਹੀਂ ਪਹੁੰਚਾਉਣਾ। ਤਾਂ ਉਹਨਾਂ ਨੂੰ ਬੜੇ ਸਨਮਾਨ ਨਾਲ ਰੱਖਿਆ ਗਿਆ, ਸਨਮਾਨ ਦੇ ਨਾਲ ਹੀ ਉਹਨਾਂ ਨੂੰ ਉਹਨਾਂ ਦੇ ਘਰਾਂ 'ਚ ਵਾਪਸ ਭੇਜਿਆ ਗਿਆ। ਜੱਸਾ ਸਿੰਘ ਆਹਲੂਵਾਲੀਆ ਜਿਹੜੇ ਸਨ ਉਹ ਲਾਹੌਰ ਦੇ ਵਿੱਚ, ਜਦੋਂ ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਪਹਿਲੇ ਆਪਣੀ ਪੋਜੀਸ਼ਨ ਸਟਰੋਂਗ ਕੀਤੀ, ਅੰਮ੍ਰਿਤਸਰ ਦੇ ਵਿੱਚ ਕਿਲ੍ਹਾ ਬਣ ਗਿਆ ਸੀ ਉਸ ਵੇਲੇ, ਔਰ ਕਿਲ੍ਹਾ ਬਣਨ ਤੋਂ ਬਾਅਦ ਉਹਨਾਂ ਦੀ ਜਦੋਂ ਪੋਜੀਸ਼ਨ ਸਟਰੋਂਗ ਹੋਈ, ਅੰਮ੍ਰਿਤਸਰ ਤੇ ਕਬਜ਼ਾ ਹੋ ਗਿਆ, ਤਾਂ ਲਾਹੌਰ ਦੇ ਜਿਹੜੇ ਗਵਰਨਰ ਸੀ, ਉਹਨਾਂ ਨੂੰ ਇਹ ਖਤਰਾ ਪੈਦਾ ਹੋ ਗਿਆ ਕਿ ਵਧਦੇ ਵਧਦੇ ਇਹਨਾਂ ਨੇ ਲਾਹੌਰ ਆ ਜਾਣਾ। ਔਰ ਉਹੀ ਹੋਇਆ। ਜਦੋਂ ਜੱਸਾ ਸਿੰਘ ਆਹਲੂਵਾਲੀਆ ਨੇ 1761 ਵਿੱਚ, ਸਤੰਬਰ 1761 ਵਿੱਚ ਜਦੋਂ ਚਤਰ ਸਿੰਘ ਦੇ ਉੱਤੇ ਉਹਨਾਂ ਨੇ ਹਮਲਾ ਕੀਤਾ ਮੁਗਲ ਫੌਜ ਨੇ, ਗਵਰਨਰ ਜਿਹੜਾ ਸੀ ਲਾਹੌਰ ਦਾ, ਤਾਂ ਜੱਸਾ ਸਿੰਘ ਆਹਲੂਵਾਲੀਆ ਉਹਦੀ ਮਦਦ ਲਈ ਗਏ ਔਰ ਉੱਥੇ ਉਹਨਾਂ ਫੌਜਾਂ ਨੂੰ ਹਰਾਇਆ। ਜਦੋਂ ਉਹਨਾਂ ਦੇ ਹੌਸਲੇ ਵੱਧ ਗਏ ਤਾਂ ਉਸੇ ਸਾਲ ਫਿਰ ਨਵੰਬਰ ਦੇ ਵਿੱਚ ਉਹਨਾਂ ਨੇ ਲਾਹੌਰ ਤੇ ਹਮਲਾ ਕਰਤਾ ਦਲ ਖਾਲਸਾ ਨੇ, ਔਰ ਲਾਹੌਰ ਤੇ ਵੀ ਉਸ ਫੌਜਾਂ ਨੂੰ ਹਰਾ ਕੇ ਲਾਹੌਰ ਦੇ ਕਿਲ੍ਹੇ ਤੇ ਕਬਜ਼ਾ ਕਰ ਲਿਆ ਗਿਆ। ਉਹੀ ਸਾਲ ਸੀ ਜਦੋਂ ਇਹ ਜਿੱਤ ਹੋਈ ਕਿ ਮਹਾਰਾਜਾ ਜੱਸਾ ਸਿੰਘ ਆਹਲੂਵਾਲੀਆ ਨੂੰ ਮਹਾਰਾਜਾ ਖਿਤਾਬ ਦੇ ਕੇ ਆਪਣਾ ਸੁਲਤਾਨੁਲ ਕੌਮ ਦਾ ਖਿਤਾਬ ਦਿੱਤਾ ਗਿਆ ਔਰ ਸਿੱਖ ਧਰਮ ਦੇ ਸਿੱਕੇ ਜਾਰੀ ਕੀਤੇ ਗਏ। ਤਾਂ ਇਹ ਜਿਹੜੀ ਸ਼ਾਨ ਸੀ ਜਦੋਂ ਹਮਲਾ ਹੋਇਆ ਸੀ 1764 ਵਿੱਚ, ਮਾਫ਼ ਕਰਨਾ, 1761 ਵਿੱਚ, ਤਦ ਜਿਹੜੀ ਸਾਡੀ ਸਿੱਖਾਂ ਦੀ ਜਿਹੜੀ ਸੀ ਸ਼ਾਨ ਸੀ ਉਸ ਵੇਲੇ ਕਾਫੀ ਬੁਲੰਦ ਹੋ ਚੁੱਕੀ ਸੀ। ਔਰ ਉਧਰੋਂ ਅਬਦਾਲੀ ਜਿਹੜਾ ਸੀ, ਉਹਨੂੰ ਵੀ ਇਹ ਗੁੱਸਾ ਸੀ ਕਿ ਇਹਨਾਂ ਦੀ ਸ਼ਕਤੀ ਵੱਧਦੀ ਜਾ ਰਹੀ ਹੈ। ਔਰ ਇਧਰੋਂ ਮੁਗਲ ਸਾਮਰਾਜ ਵੀ ਜਿਹੜਾ ਸੀ ਬੜਾ ਦੁਖੀ ਹੋਇਆ ਸੀ ਕਿ ਇਹ ਜਿਹੜੀ ਇਹਨਾਂ ਦੀ ਜਦੋਂ ਸ਼ਕਤੀ ਵੱਧ ਗਈ ਤਾਂ ਇਹਨੇ ਸਾਰੇ ਪੰਜਾਬ ਤੇ ਕਬਜ਼ਾ ਕਰ ਲੈਣਾ। ਔਰ ਗੱਲ ਇਹ ਸੀ, ਹੌਲੀ ਹੌਲੀ ਸਾਡੀ ਜਿਹੜੀ ਮਿਸਲਾਂ ਸਨ, ਉਹ ਆਪਣਾ ਕੰਟੈਕਟ, ਆਪਣਾ ਜਿਹੜਾ ਇਨਫਲੂਐਂਸ ਸੀ, ਉਹ ਵਧਾ ਰਹੀਆਂ ਸੀ, ਅਲੱਗ-ਅਲੱਗ ਸਟੇਟਾਂ ਬਣਾ ਰਹੀਆਂ ਸਨ ਔਰ ਅਲੱਗ-ਅਲੱਗ ਜਗ੍ਹਾ ਤੇ ਆਪਣਾ ਪ੍ਰਭਾਵ ਪਾ ਰਿਹਾ ਸੀ। ਜਿਹੜੀ ਰਾਖੀ ਦੀ ਰਸਮ, ਰਾਖੀ ਬੜਾ ਇੱਕ ਮਸ਼ਹੂਰ ਸ਼ਬਦ ਹੈ। ਰਾਖੀ ਦੀ ਇੱਕ ਪ੍ਰਥਾ ਸ਼ੁਰੂ ਕੀਤੀ ਸੀ ਉਹਨਾਂ ਨੇ ਕਿ ਕੁਝ ਏਰੀਏ ਦਾ ਜਿੱਥੇ ਉਹ ਟੈਕਸ ਕਲੈਕਟ ਕਰਦੇ ਸੀ, ਉਸ ਏਰੀਏ ਨੂੰ ਇੰਸ਼ੋਰੈਂਸ ਦਿੰਦੇ ਸੀ ਕਿ ਤੁਹਾਡੇ ਤੇ ਕੋਈ ਵੀ ਹਮਲਾ ਕਰੇਗਾ, ਤੁਹਾਨੂੰ ਕੋਈ ਵੀ ਤੰਗ ਕਰੇਗਾ, ਤੁਹਾਡੇ ਕਿਸੇ ਵੀ ਕੋਈ, ਕਈ ਵਾਰੀ ਮੁਗਲ ਜਿਹੜੇ ਸਨ ਉਹ ਲੜਕੀਆਂ ਚੁੱਕ ਕੇ ਲੈ ਜਾਂਦੇ ਸੀ, ਕਈ ਹਿੰਦੂ ਲੜਕੀਆਂ ਨੂੰ, ਕਈ ਮੁਸਲਮਾਨ ਲੜਕੀਆਂ ਨੂੰ ਚੁੱਕ ਕੇ ਲੈ ਜਾਂਦੇ ਸੀ। ਤਾਂ ਉਹਨਾਂ ਦੀ ਰੱਖਿਆ ਕਰਨਾ ਸਿੱਖ ਜਿਹੜਾ ਆਪਣਾ ਫਰਜ਼ ਸਮਝਦੇ ਸਨ ਔਰ ਉਹਨਾਂ ਦੀ ਰੱਖਿਆ ਲਈ ਜਾਂਦੇ ਸਨ। ਉਹਨੂੰ ਕਹਿੰਦੇ ਸੀ ਰਾਖੀ, ਰਾਖੀ ਕਰਨੀ। ਤੋ ਉਸ ਤੋਂ ਬਾਅਦ ਜਦੋਂ ਅਬਦਾਲੀ ਨੇ ਜਦੋਂ ਵੱਡਾ ਹਮਲਾ ਕੀਤਾ, ਜਿਹੜਾ ਵੱਡਾ ਘੱਲੂਘਾਰਾ ਹੋਇਆ, ਇਹ ਦੋ ਜਿਹੜੇ ਘੱਲੂਘਾਰੇ ਹੋਏ, ਛੋਟਾ ਘੱਲੂਘਾਰਾ ਤੇ ਵੱਡਾ ਘੱਲੂਘਾਰਾ, ਇਹਨਾਂ ਬਾਰੇ ਮੈਂ ਆਪਣੀ ਅਗਲੀ ਪੋਸਟ ਵਿੱਚ ਦੱਸਾਂਗਾ। ਮੀਰ ਮਨੂ ਬਾਰੇ ਮੈਂ ਦੱਸ ਚੁੱਕਾ ਹਾਂ ਕਿ ਮੀਰ ਮਨੂ ਨੇ ਕਿਉਂਕਿ ਬਹੁਤ ਸਾਰੇ ਜ਼ੁਲਮ ਕਰਨੇ ਸ਼ੁਰੂ ਕਰਤੇ ਬਾਅਦ 'ਚ। ਇਹ ਨਹੀਂ, ਉਹਨੇ ਲਾਹੌਰ ਦੇ ਵਿੱਚ ਇਸਤਰੀਆਂ ਨੂੰ, ਉਹਨਾਂ ਦੇ ਬੱਚਿਆਂ ਦੇ ਟੁਕੜੇ ਕਰਕੇ ਉਹਨਾਂ ਦੇ ਗਲਾਂ 'ਚ ਹਾਰ ਪਾਏ ਔਰ ਉਹਨਾਂ ਨੂੰ ਕਤਲ ਕੀਤਾ, ਇਸਤਰੀਆਂ ਨੂੰ ਵੀ ਮਾਰਿਆ। ਵੱਡੀ ਗਿਣਤੀ ਵਿੱਚ ਇਸਤਰੀਆਂ ਔਰ ਜਿਹੜੇ ਬੱਚੇ ਸਨ, ਉਹ ਵੀ ਕਤਲ ਕੀਤੇ ਗਏ। ਔਰ ਇਹ ਬੜਾ ਮਸ਼ਹੂਰ ਸੀ ਉਸ ਵੇਲੇ, ਸਿੱਖ ਜਿਹੜੇ ਸੀ ਉਹ ਦਬਦੇ ਨਹੀਂ ਸੀ, ਡਰਦੇ ਨਹੀਂ ਸੀ। ਉਹਨਾਂ ਨੇ ਇਹ ਬਣਾ ਲਈਆਂ ਸੀ, ਸਤਰਾਂ ਬੋਲਦੇ ਸਨ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ। ਜਿਉਂ ਜਿਉਂ ਮੰਨੂ ਵੱਢਦਾ, ਅਸੀਂ ਦੂਰ ਸੁਹਾਣੇ ਹੋਏ। ਉਹ ਜਿਉਂ ਜਿਉਂ ਮੰਨੂ ਵੱਢਦਾ ਸੀ, ਸੋਏ ਜਿਹੜੇ ਸਨ ਉਹ ਦੂਰ ਸੁਹਾਣੇ ਵਧਦੇ ਜਾਂਦੇ ਸਨ। ਤਾਂ ਸਿੱਖਾਂ ਨੇ ਜਿਹੜਾ ਸੀ ਆਪਣਾ ਪ੍ਰਭਾਵ ਜਿਹੜਾ ਸੀ ਉਹ ਵਧਾਉਂਦੇ ਰਹੇ। ਔਰ ਕਿਸ ਤਰ੍ਹਾਂ ਵੱਡੇ ਘੱਲੂਘਾਰੇ ਵਿੱਚ ਔਰ ਛੋਟਾ ਘੱਲੂਘਾਰਾ, ਇਹ ਦੋ ਘੱਲੂਘਾਰਿਆਂ ਬਾਰੇ ਮੈਂ ਤੁਹਾਨੂੰ ਦੱਸਾਂਗਾ। ਘੱਲੂਘਾਰੇ ਦਾ ਮਤਲਬ ਹੁੰਦਾ ਹੈ ਜਿਹਦੇ ਵਿੱਚ ਵੱਡੀ ਗਿਣਤੀ ਵਿੱਚ ਸ਼ਹੀਦੀਆਂ ਪਾਈਆਂ ਸਿੱਖਾਂ ਨੇ। ਔਰ ਇਹ ਜਿਹੜੇ ਘੱਲੂਘਾਰੇ ਸਨ, ਇਹ ਉਹ ਯੁੱਧ ਸਨ ਜਿਹੜੇ ਉਹਨਾਂ ਨਾਲ ਲੜਨੇ ਪਏ ਇਹਨਾਂ ਨਾਲ, ਅਬਦਾਲੀ ਨਾਲ ਔਰ ਮੁਗਲਾਂ ਨਾਲ। ਤੇ ਉਹਦੇ ਵਿੱਚ ਜਿਹੜੀਆਂ ਵੱਡੀ ਗਿਣਤੀ ਜਦੋਂ ਉਹਨਾਂ ਦੀਆਂ ਸ਼ਹੀਦੀਆਂ ਹੋਈਆਂ, ਉਹਨਾਂ ਨੂੰ ਅਸੀਂ ਘੱਲੂਘਾਰੇ ਕਹਿੰਦੇ ਹਾਂ। ਉਹ ਛੋਟੇ ਘੱਲੂਘਾਰੇ, ਵੱਡੇ ਘੱਲੂਘਾਰੇ ਬਾਰੇ ਮੈਂ ਆਪ ਜੀ ਨੂੰ ਅਗਲੀ ਪੋਸਟ ਵਿੱਚ ਦੱਸਾਂਗਾ। ਤਦ ਤੱਕ ਤੁਸੀਂ ਮੈਨੂੰ ਇਜਾਜ਼ਤ ਦਿਓ। ਪੋਸਟਾਂ ਲਾਈਕ ਕਰਦੇ ਰਹਿਣਾ ਔਰ ਸਬਸਕ੍ਰਾਈਬ ਕਰਦੇ ਰਹਿਣਾ ਸਾਡੇ ਚੈਨਲ ਨੂੰ, Uniqueness of Sikhism. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ